ਜੁਝਾਰੂ ਸਾਥੀਓ, ਸਾਡੀਆਂ ਭੈਣਾਂ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਸਮੂਹ ਇਲਾਕਾ ਨਿਵਾਸੀ, ਜਥੇਬੰਦੀਆਂ, ਅੱਜ ਜੋ ਘਟਨਾ ਵਾਪਰੀ ਆ, ਉਸ ਨੂੰ ਲੈ ਕੇ ਆਪਾਂ ਸਵੇਰ ਤੋਂ ਇੱਥੇ ਹੀ ਡਟੇ ਬੈਠੇ ਆ ਤੇ ਉਸ ਦੇ ਆਧਾਰ ਤੇ ਜੋ ਪਰਿਵਾਰ ਨੇ, ਅਸੀਂ ਤਾਂ ਕਹਿੰਦੇ ਸੀ ਵੀ ਵੱਧ ਹੋਣਾ ਚਾਹੀਦਾ, ਪਰ ਜੋ ਪਰਿਵਾਰ ਦੀ ਸਹਿਮਤੀ ਆ, ਜੋ ਪਰਿਵਾਰ ਕਹਿੰਦਾ ਵੀ ਹਾਂ, ਇੱਥੇ ਤੱਕ ਸਾਨੂੰ ਠੀਕ ਹੈ, ਉਹਦੇ ਆਧਾਰ ਤੇ ਜੋ ਫੈਸਲਾ ਉਹ ਹੋਇਆ, ਮੈਂ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਜ਼ਰੂਰ ਜਿਹੜਾ ਸੁਣਾਉਣਾ ਚਾਹੁੰਦਾ। ਮੈਂ ਬਰੀਕ 'ਚ ਦੱਸੂੰਗਾ ਵੀ ਅੱਜ ਮਿਤੀ 6/6/24 ਨੂੰ ਬਿਜਲੀ ਕਰਮਚਾਰੀ CHB ਸ਼੍ਰੀ ਪੂਰਨ ਸਿੰਘ ਪੁੱਤਰ ਸ਼੍ਰੀ ਗਾਜਾ ਸਿੰਘ ਵਾਸੀ ਪਿੰਡ, ਕਿਹੜਾ ਪਿੰਡ ਹੈ? ਦੁਧਾਲ ਨਾਲ ਜੋ ਹਾਦਸਾ ਵਾਪਰਿਆ, ਕਈ ਗੱਲਾਂ ਲਿਖੀਆਂ ਹੋਈਆਂ, ਮੈਂ ਸ਼ੋਰਟ 'ਚ ਗੱਲ ਕਰੂੰਗਾ ਵੀ ਉਹਨਾਂ ਦੇ ਮ੍ਰਿਤਕ ਜਿਹੜੀ ਆ, ਉਹਨਾਂ ਦੇ ਪਤਨੀ ਆ, ਉਹਨਾਂ ਨੂੰ ਜਿਹੜੀ ਅਗੇਂਸਟ ਤੇ ਉਹ ਕੰਮ ਕਰ ਰਹੇ ਸੀਗੇ, ਉਸ ਦੇ ਅਗੇਂਸਟ ਹੀ ਜਿਹੜੀ ਹੈ ਉਹ ਦਫ਼ਤਰ ਦੇ ਵਿੱਚ ਨੌਕਰੀ ਦਿੱਤੀ ਜਾਊਗੀ। ਇੱਕ ਤਾਂ ਇਹ ਗੱਲ ਹੋਈ ਹੈ। ਦੂਜਾ ਹੈਗਾ ਕਿ ਮਹਿਕਮੇ ਤੋਂ ਮਿਲਣਯੋਗ 10 ਲੱਖ ਐਕਸ ਗ੍ਰੇਸ਼ੀਆ ਮਿਤੀ 12/6 ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਦੇ ਦਿੱਤਾ ਜਾਊਗਾ। ਤੀਜਾ ਹੈਗਾ ਕਿ ਇੰਸ਼ੋਰੈਂਸ ਦਾ ਮਿਲਣਯੋਗ 10 ਲੱਖ ਰੁਪਏ ਕੰਪਨੀ ਤੋਂ ਕਾਗਜ਼ੀ ਕਾਰਵਾਈ ਕਰਨ ਉਪਰੰਤ ਦਵਾਇਆ ਜਾਵੇਗਾ। ਜੇਕਰ ਕੰਪਨੀ 5 ਮਹੀਨੇ ਦੇ ਅੰਦਰ ਅੰਦਰ ਇਹ ਰਕਮ ਅਦਾ ਨਹੀਂ ਕਰਦੀ, ਤਾਂ ਕੰਪਨੀ ਦੇ ਬਿੱਲਾਂ ਵਿੱਚੋਂ ਕੱਟ ਕੇ ਇਹ ਅਦਾਇਗੀ PSPCL ਵੱਲੋਂ ਕੀਤੀ ਜਾਵੇਗੀ। ਦੂਜਾ ਹੈਗਾ ਲੇਬਰ ਵੈਲਫੇਅਰ ਬੋਰਡ ਤੋਂ ਵੱਲੋਂ ਮਿਲਣਯੋਗ 2 ਲੱਖ ਰੁਪਏ ਦਵਾਏ ਜਾਣਗੇ। ਜੇਕਰ ਇਹ ਰਕਮ ਕੰਪਨੀ ਨਹੀਂ ਦਿੰਦੀ, ਤਾਂ ਇਹ ਰਕਮ ਕੰਪਨੀ ਦੇ ਬਿੱਲਾਂ ਵਿੱਚੋਂ ਕੱਟ ਕੇ ਦਿੱਤੀ ਜਾਵੇਗੀ। ਮ੍ਰਿਤਕ ਦੇ ਅੰਤਿਮ ਸੰਸਕਾਰ ਤੇ ਰਾਸ਼ੀ 25,000 ਰੁਪਏ ਮ੍ਰਿਤਕ ਦੀ ਪਤਨੀ ਦੇ ਬੈਂਕ ਖਾਤੇ ਵਿੱਚ ਪਾ ਦਿੱਤੀ ਜਾਵੇਗੀ। ਦੂਜਾ, ESI ਰਾਹੀਂ ਮ੍ਰਿਤਕ ਦੀ ਪਤਨੀ ਸ਼੍ਰੀਮਤੀ ਰਾਜਵਿੰਦਰ ਕੌਰ ਨੂੰ ਪੈਨਸ਼ਨ ਦਵਾਈ ਜਾਵੇਗੀ। EPF ਦੀ ਸਾਰੀ ਰਕਮ ਦਾ ਭੁਗਤਾਨ ਪਰਿਵਾਰ ਨੂੰ ਦਵਾਇਆ ਜਾਵੇਗਾ। ਮ੍ਰਿਤਕ ਦੇ ਪਰਿਵਾਰ ਨੂੰ 5 ਲੱਖ ਰੁਪਏ CM, ਜਿਹੜਾ CM fund ਹੈ, ਉਹਦੀ ਸਹਾਇਤਾ ਦੇ ਤੌਰ ਤੇ ਦਿੱਤੇ, ਸਹਾਇਤਾ ਦੇ ਤੌਰ ਤੇ 5 ਲੱਖ ਰੁਪਇਆ ਤੇ ਪਲੱਸ 1 ਲੱਖ ਰੁਪਇਆ ਜਿਹੜੀ ਰੈੱਡ ਕਰਾਸ ਦੀ ਲੁਧਿਆਣਾ, ਮਾਨਯੋਗ DC ਸਾਹਿਬ ਲੁਧਿਆਣਾ ਵੱਲੋਂ ਅੱਜ ਹੀ 6 ਲੱਖ ਰੁਪਇਆ ਜਿਹੜਾ ਹੁਣੇ ਉਹ ਚੈੱਕ ਆ ਰਿਹਾ ਵੀ ਉਹ ਦਿੱਤਾ ਜਾਊਗਾ। ਦੂਜੇ, ਮ੍ਰਿਤਕ ਦੇ ਪਰਿਵਾਰ ਨੂੰ ਮਿਲਣਯੋਗ ਸਹੂਲਤਾਂ ਦੇ ਕਾਗਜ਼ ਜਿਹੜੇ ਸੌਂਪਣੇ ਆ, ਜਿਹੜੇ ਕਿ ਜਿਵੇਂ ਡੈਥ ਸਰਟੀਫਿਕੇਟ ਹੋ ਗਿਆ, ਹੋਰ ਕਾਗਜ਼ ਜਿਹੜੇ ਸੌਂਪਦੇ ਆ, ਉਹਨਾਂ ਦੇ ਕਾਗਜ਼ ਜਿਹੜੇ ਆ, ਉਹਨਾਂ ਦੀ ਡਿਊਟੀ ਲਗਾਈ ਗਈ ਆ ਵੀ ਸਹਾਇਕ ਕਾਰਜਕਾਰੀ ਇੰਜੀਨੀਅਰ ਤੇ ਸਮੇਤ ਸੀਨੀਅਰ ਕਾਰਜਕਾਰੀ ਇੰਜੀਨੀਅਰ, ਉਹ ਮਤਲਬ ਉਹਨਾਂ ਕੋਲ ਕਾਗਜ਼ ਜਾਣਗੇ, ਜੋ ਵੀ ਬੈਨੀਫਿਟਸ ਵਗੈਰਾ ਹੈਗੇ ਆ, ਉਹ ਦਿੱਤੇ ਜਾਣਗੇ। ਦੂਜਾ ਇਹ ਸਾਥੀਓ ਵੀ ਚੈੱਕ ਆ ਰਿਹਾ। ਪ੍ਰਸ਼ਾਸਨ ਵੱਲੋਂ ਇਹ ਸੀਗਾ ਵੀ ਤੁਸੀਂ ਇਸ ਸਮਝੌਤੇ ਦੇ ਪਰਿਵਾਰ ਜਿਹੜਾ ਹੈ, ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ। ਸਾਡਾ ਵੀ ਇਹ ਹੁੰਦਾ ਵੀ ਜੇ ਪਰਿਵਾਰ ਮੰਨਦਾ ਤਾਂ ਉੱਥੇ ਤੱਕ ਅਸੀਂ ਜਾਂਦੇ ਹਾਂ। ਦੂਜੀ ਗੱਲ ਇਹ ਵੀ ਜਿਹੜਾ 6 ਲੱਖ ਵਾਲਾ ਚੈੱਕ ਆ, ਉਹਦੀ ਅਸੀਂ ਵੇਟ ਕਰ ਰਹੇ ਹਾਂ। ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਅੱਧੇ ਘੰਟੇ 'ਚ, 15 ਮਿੰਟ ਦੇ ਵਿੱਚ ਆ ਰਿਹਾ। ਮੈਂ ਬੇਨਤੀ ਕਰੂੰਗਾ ਸਾਰੇ ਨਗਰ ਵਾਸੀਆਂ ਨੂੰ ਵੀ ਜਦੋਂ ਤੱਕ ਚੈੱਕ ਨਹੀਂ ਆਉਂਦਾ, ਇੱਥੇ ਹੀ ਖੜਨ। ਜੋ ਚੈੱਕ ਆ ਗਿਆ, ਆਪਾਂ ਚੈੱਕ ਪਰਿਵਾਰ ਨੂੰ ਐਸਡੀਐਮ ਸਾਹਿਬ ਸੌਂਪਣਗੇ। ਉਹ ਤੋਂ ਬਾਅਦ ਜੋ ਵੀ ਹੈ, ਲਾਸ਼ ਉਹ ਕਹਿ ਰਹੇ ਥੱਲੇ ਤਾਰ ਦਿਓ, ਉਹ ਸਾਥੀ ਨੂੰ ਥੱਲੇ ਤਾਰ ਦਿਓ, ਕੋਈ ਦਿੱਕਤ ਨਹੀਂ, ਸਾਨੂੰ ਤਾਰਨ ਦੇ ਵਿੱਚ ਕੋਈ ਦਿੱਕਤ ਨਹੀਂ, ਪਰ ਅਸੀਂ ਚੱਕਣ ਉਦੋਂ ਦੇਵਾਂਗੇ ਜਦੋਂ 6 ਲੱਖ ਰੁਪਈਆ ਸਾਡੇ ਕੋਲ, ਸਾਡੇ ਪਰਿਵਾਰ ਨੂੰ ਉਹਦੇ ਮਤਲਬ ਦੇ ਦਿੱਤਾ ਜਾਊਗਾ। ਤੇ ਇਹ ਸਾਰੀਆਂ ਗੱਲਾਂ ਦਾ ਵਿਸ਼ਵਾਸ ਆ ਜੋ ਉਹ ਐਸਡੀਐਮ ਸਾਹਿਬ ਤੁਹਾਨੂੰ ਦਿਵਾਉਣਗੇ। ਐਸਡੀਐਮ ਸਾਹਿਬ।
ਬੜੀ ਡਿਟੇਲ ਦੇ ਵਿੱਚ ਤੁਹਾਨੂੰ ਸਾਰਾ ਵੈਸੇ ਬਲਿਹਾਰ ਨੇ ਦੱਸਤਾ। ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਅੱਜ ਸਵੇਰੇ ਵਾਪਰੀ ਹੈ।